ਸਾਲ ਵੀਹ ਸੌ ਪੱਚੀ ਦੇ ਝੋਨੇ ਦੀ ਜਿਹੜੀ ਖਰੀਦ ਆ, ਉਹ ਸਰਕਾਰ ਨੇ ਇਸ ਵਾਰ ਪੰਦਰਾਂ ਸਤੰਬਰ ਤੋਂ ਹੀ ਸ਼ੁਰੂ ਕਰ ਦਿੱਤੀ ਸੀ, ਮੌਸਮ ਦਾ ਮੁਹਾਜ ਦੇਖਦੇ ਹੋਏ। ਸੋ ਅੱਜ ਤੀਹ ਸਤੰਬਰ ਆ, ਜਗਰੂਪ ਸਿੰਘ ਸੇਖਵਾਂ ਅ, ਦਾਣਾ ਮੰਡੀ ਕਾਹਨੂੰਵਾਨ ਦੇ ਵਿੱਚ ਆਏ ਆ, ਜੋ ਝੋਨੇ ਦੀ ਅੱਜ ਖਰੀਦ ਸਰਕਾਰੀ ਤੌਰ ਤੇ ਸ਼ੁਰੂ ਕਰਵਾਈ ਗਈ ਆ। ਅ, ਸੇਖਵਾਂ ਸਾਹਿਬ, ਇਸ ਸੀਜ਼ਨ ਦੇ ਦੌਰਾਨ ਅ, ਸਰਕਾਰ ਦੀਆਂ ਕੀ ਕੀ ਪ੍ਰਾਇੋਰਟੀਆਂ ਰਹਿਣਗੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਰਕੀਟ ਕਮੇਟੀ ਕਾਹਨੂੰਵਾਨ ਵਿਖੇ ਸਰਕਾਰੀ ਖਰੀਦ ਜਿਹੜੀ ਆ ਉਹ ਸ਼ੁਰੂ ਹੋਈ ਆ, ਕਿਉਂਕਿ ਪਿੱਛੇ ਬਾਰਿਸ਼ਾਂ ਹੋਣ ਕਰਕੇ ਥੋੜੀ ਅਰਾਈਵਲ ਇਸ ਵਾਰਾਂ ਲੇਟ ਆ, ਪਰ ਸਰਕਾਰ ਵੱਲੋਂ ਜਿਹੜੇ ਆ ਸਾਰੇ ਪ੍ਰਬੰਧ, ਚਾਹੇ ਉਹ ਸਫਾਈ ਦਾ ਹੋਵੇ, ਲਾਈਟਾਂ ਦਾ ਹੋਵੇ, ਪਾਣੀ ਦਾ ਹੋਵੇ, ਸਾਰੇ ਪ੍ਰਬੰਧ ਜਿਹੜੇ ਆ ਉਹ ਮੁਕੰਮਲ ਕਰ ਲਏ ਗਏ ਆ। ਔਰ ਪਿੱਛੇ ਵੀ ਮੈਂ ਮੀਟਿੰਗ ਕੀਤੀ ਸੀ ਸਾਰੇ ਆੜ੍ਹਤੀਆ ਸਾਹਿਬਾਨ ਨਾਲ, ਸਾਰੇ ਸ਼ੈਲਰ ਮਾਲਕਾਂ ਨਾਲ, ਕਿਸਾਨਾਂ ਨਾਲ। ਮੈਂ ਮਾਰਕੀਟ ਕਮੇਟੀ ਚੇਅਰਮੈਨ ਸਾਹਿਬ ਮੇਰੇ ਨਾਲ ਸੀ, ਮੀਟਿੰਗ ਕਰਕੇ ਗਏ ਸੀ। ਡੀਐਮਓ ਸਾਹਿਬ ਉੱਦਣ ਆਏ ਸੀਗੇ ਔਰ ਸਾਰਿਆਂ ਨੂੰ ਸਖਤੀ ਨਾਲ ਹਦਾਇਤਾਂ ਜਿਹੜੀਆਂ ਨੇ ਉਹ ਕਰਕੇ ਗਏ ਨੇ ਕਿ ਜਿਹੜਾ ਲਿਫਟਿੰਗ ਆ ਉਹ ਪ੍ਰੋਪਰ ਹੋਵੇ, ਅਰਾਈਵਲ ਆਉਣੀ ਜਦੋਂ ਸ਼ੁਰੂ ਹੋ ਜਾਂਦੀ ਆ ਕਿਸੇ ਨੂੰ ਕੋਈ ਕੱਟ ਨਹੀਂ ਲੱਗਣਾ ਚਾਹੀਦਾ ਔਰ ਟਾਈਮਲੀ ਪੇਮੈਂਟ ਜਿਹੜੀ ਆ ਕਿਸਾਨਾਂ ਦੇ ਖਾਤਿਆਂ 'ਚ ਜਿਹੜੀ ਆ ਉਹ ਜਾਣੀ ਚਾਹੀਦੀ ਆ। ਔਰ ਕਿਸਾਨ ਭਰਾਵਾਂ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਜਿਹੜਾ ਭਾਵੇਂ ਥੋੜਾ ਸਬਰ ਕਰ ਲਓ, ਪਰ ਸੁੱਕਾ ਹੀ ਜਿਹੜਾ ਮਾਲ ਆ ਉਹ ਜਿਹੜਾ ਵਾ ਉਹ ਮੰਡੀ 'ਚ ਲਿਆਓ, ਤਾਂ ਕਿ ਤੁਹਾਨੂੰ ਬਾਅਦ 'ਚ ਇੱਥੇ ਆ ਕੇ ਜੋ ਸਰਕਾਰ ਦੇ ਮਾਪਦੰਡ ਆ, ਬੋਰਡ ਵੀ ਬਾਹਰ ਲੱਗਾ ਹੋਇਆ ਕਿ ਜੋ ਸਰਕਾਰ ਦੇ ਮਾਪਦੰਡ ਆ ਉਹਦੇ ਮੁਤਾਬਕ ਜਿਹੜਾ ਵਾ ਇੱਥੇ ਲਿਆਓ, ਤਾਂ ਕਿ ਤੁਹਾਨੂੰ ਕੋਈ ਵੀ ਪਰੇਸ਼ਾਨੀ ਜਿਹੜੀ ਆ ਮੰਡੀ 'ਚ ਉਹ ਨਾ ਆਵੇ।
ਪਿਛਲੇ ਸਾਲ ਝੋਨੇ ਦੇ ਸੀਜ਼ਨ ਦੇ ਵਿੱਚ ਅ, ਪੂਰੇ ਪੰਜਾਬ 'ਚ ਹੀ ਮੇਰੇ ਖਿਆਲ ਕਾਫੀ ਜਿਹੜੀ ਕਿਸਾਨਾਂ ਦੀ ਜਿਹੜੀ ਆਰਥਿਕ ਲੁੱਟ ਹੋਈ ਸੀ ਔਰ ਇਸ ਸਾਲ ਵੀ ਕਿਸਾਨਾਂ ਨੂੰ ਇਹ ਬੜਾ ਵੱਡਾ ਖਦਸ਼ਾ ਵਾ ਕਿ ਸਰਕਾਰ ਕੋਈ ਪ੍ਰੀਕਾਸ਼ਨ ਲਏਗੀ ਇਸ ਵਾਰ ਕਿ ਜਿਹੀ ਜਿਹੜੀ ਕਿਸਾਨਾਂ, ਕਿਉਂਕਿ ਪਹਿਲੇ ਹੀ ਹੜ੍ਹ ਕਰਕੇ, ਮੀਂਹ ਕਰਕੇ ਆ ਜਿਹੜੀ ਯੀਲਡ ਆ ਉਹ ਕਾਫੀ ਘੱਟ ਆ ਰਹੀ ਹੈ।
ਇਹਦੇ ਲਈ ਅਸੀਂ ਮੈਂ ਤਾਂ ਹੀ ਤੁਹਾਨੂੰ ਦੱਸਿਆ ਕਿ ਅਸੀਂ ਪਹਿਲਾਂ ਹੀ ਐਡਵਾਂਸ 'ਚ ਹੀ ਮੀਟਿੰਗਾਂ ਕਰ ਲਈਆਂ ਨੇ। ਪਿਛਲੀ ਵਾਰ ਅ, ਜਿਹੜਾ ਸੀਗਾ ਉਹ ਕਿਉਂਕਿ ਪਿੱਛੇ ਕਿਉਂਕਿ ਐਫ ਸੀ ਆਈ ਵੀ ਸਾਨੂੰ ਖਰਾਬ ਕਰ ਰਹੀ ਆ, ਉਹ ਜਿਹੜਾ ਵਾ ਜਦੋਂ ਅ, ਜਿਹੜੇ ਸਾਡੇ ਸ਼ੈਲਰਾਂ ਦੇ ਮਾਲਕ ਨੇ, ਜਦੋਂ ਉਹ ਆਪਣਾ ਮਾਲ ਦਿੰਦੇ, ਐਫ ਸੀ ਆਈ ਨੂੰ ਦੇਣਾ ਹੁੰਦਾ ਅਲਟੀਮੇਟਲੀ, ਉਹ ਜਦੋਂ ਉਹਨਾਂ ਦਾ ਮਾਲ ਜਿਹੜਾ ਵਾ ਐਕਸੈਪਟ ਨਹੀਂ ਹੁੰਦਾ ਤੇ ਫਿਰ ਉੱਥੋਂ ਸਾਰਾ ਜਿਹੜਾ ਸਿਸਟਮ ਆ ਉਹ ਅ, ਜਿਹੜਾ ਵਾ ਉਹ ਹਿਲ ਜਾਂਦਾ ਵਾ। ਸੋ ਇਸ ਵਾਰਾਂ ਜਿਹੜਾ ਵਾ ਕੇਂਦਰ ਸਰਕਾਰ ਨਾਲ ਵੀ ਟਾਈਮਲੀ ਸਾਰੀ ਗੱਲਬਾਤ ਕੀਤੀ ਗਈ ਆ ਔਰ ਸਾਰੇ ਜਿੰਨੇ ਸ਼ੈਲਰ ਮਾਲਕ ਨੇ ਉਹਨਾਂ ਨਾਲ ਵੀ ਗੱਲ ਕੀਤੀ ਗਈ ਹੈ ਕਿ ਕੋਈ ਵੀ ਕੁਤਾਹੀ ਜਿਹੜੀ ਆ ਉਹ ਬਰਦਾਸ਼ਤ ਨਹੀਂ ਹੋਏਗੀ। ਡੀਐਮਓ ਸਾਹਿਬ ਵੀ ਕਹਿ ਕੇ ਗਏ ਨੇ ਕਿ ਜਿਹੜੇ ਮਾਪਦੰਡ ਇੱਥੋਂ ਚੈੱਕ ਹੋ ਕੇ ਜਾਣਗੇ ਉਹੀ ਹੀ ਮਾਪਦੰਡ ਸ਼ੈਲਰ ਮਾਲਕ ਦੇ ਹੋਣਗੇ। ਇੱਕੋ ਹੀ ਇੰਸਟਰੂਮੈਂਟ ਜਿਹੜੀ ਹੈ, ਜਿਹੜੀ ਇੱਥੇ ਹੋਊਗੀ ਉਹ ਉਹਦੇ ਨਾਲ ਹੀ ਉੱਥੇ ਚੈੱਕ ਹੋਊਗਾ। ਇਹ ਨਹੀਂ ਕਿ ਜੇ ਇੱਥੇ ਮੋਇਸਚਰ ਸਤਾਰਾਂ ਤੇ ਉੱਥੇ ਜਾ ਕੇ ਉੱਨੀ ਹੋ ਜਾਏ, ਜਿੱਦਾਂ ਪਿਛਲੀ ਵਾਰ ਹੋਇਆ ਸੀ। ਇਸ ਤਰ੍ਹਾਂ ਕਦਾਚਿਤ ਵੀ ਨਹੀਂ ਹੋਊਗਾ। ਔਰ ਉਹ ਜਿਹੜਾ ਮੈਸ਼ਰਮੈਂਟ ਕਰਨੀ ਆ ਉਹ ਸਰਕਾਰ ਦੀ ਜ਼ਿੰਮੇਵਾਰੀ ਆ, ਨਾ ਕਿ ਸ਼ੈਲਰ ਮਾਲਕ।
ਅ, ਇਸ ਵਾਰ ਨਮੀ ਜ਼ਿਆਦਾ ਆਉਣ ਦੀ ਸੰਭਾਵਨਾ ਵਾ, ਆ ਕੇਂਦਰ ਸਰਕਾਰ ਕੋਲ ਕੋਈ ਅਪੀਲ ਜਾਂ ਕੋਈ ਰਿਟਰਨ ਕੁਝ ਭੇਜਿਆ ਕਿ ਕੋਈ ਰਿਲੈਕਸੇਸ਼ਨ ਦਿੱਤੀ ਜਾਵੇ?
ਹਾਂ, ਇਹ ਸਾਡੇ ਐਗਰੀਕਲਚਰ ਮਿਨਿਸਟਰ ਸਾਹਿਬ ਨੇ ਵੀ ਜਦੋਂ ਦਿੱਲੀ ਪਿੱਛੇ ਮੀਟਿੰਗ ਹੋਈ ਆ, ਉੱਥੇ ਵੀ ਕਹਿ ਕੇ ਆਏ ਆ, ਮਾਨ ਸਾਹਿਬ ਨੇ ਵੀ ਅਪੀਲ ਕੀਤੀ ਆ, ਕਿਉਂਕਿ ਇਸ ਵਾਰਾਂ ਬਾਰਿਸ਼ਾਂ ਕਰਕੇ ਵੈਸੇ ਹੀ ਇੱਕ ਤੇ ਖਰਾਬਾ ਬਹੁਤ ਹੋਇਆ, ਲੱਖਾਂ ਏਕੜ ਜਿਹੜੀ ਜ਼ਮੀਨ ਆ ਉਹ ਮਤਲਬ ਜਿਹੜਾ ਖਰਾਬਾ ਹੋਇਆ ਵਾ, ਔਰ ਜਿਹੜੀ ਨਹੀਂ ਵੀ ਹੋਈ ਉਹਦੇ ਵੀ ਉਹਦੇ ਵਿੱਚ ਵੀ, ਕਿਉਂਕਿ ਬਾਰਿਸ਼ ਆਮ ਨਾਲੋਂ ਤਿੰਨ ਗੁਣਾ ਵੱਧ ਹੋਈ ਆ, ਔਰ ਨੈਚੁਰਲੀ ਜਦੋਂ ਬਾਰਿਸ਼ ਵੱਧ ਹੋਈ ਆ ਤੇ ਜਿਹੜਾ ਫਸਲ ਦਾ ਨੁਕਸਾਨ ਹੋਣਾ ਉਹ ਤੇ ਸੁਭਾਵਿਕ ਆ।
ਬਸ
ਸੋ ਇਸ ਕਰਕੇ ਅਸੀਂ ਤੇ ਕੇਂਦਰ ਸਰਕਾਰ ਨੂੰ ਵੀ ਅਪੀਲ ਕੀਤੀ ਸੀ ਕਿ ਜਿਹੜੇ ਉਹਨਾਂ ਨੇ ਉਹਨਾਂ ਦੇ ਮਾਪਦੰਡ ਨੇ ਉਹਦੇ 'ਚ ਇਸ ਸਾਲ ਹੜ੍ਹਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਵਾ ਰਿਲੈਕਸੇਸ਼ਨ ਜਿਹੜੀ ਆ ਉਹ 'ਚ ਦਿੱਤੀ ਜਾਣੀ ਚਾਹੀਦੀ ਆ। ਪਰ ਦੁੱਖ ਦੀ ਗੱਲ ਆ ਕਿ ਅਜੇ ਤੱਕ ਕੇਂਦਰ ਸਰਕਾਰ ਨੇ ਕੋਈ ਵੀ ਰਿਲੈਕਸੇਸ਼ਨ ਜਿਹੜਾ ਨਹੀਂ ਦਿੱਤੀ।
ਮੇਰੇ ਖਿਆਲ ਦੇ ਵਿੱਚ ਸਰਕਾਰ ਨੇ ਅਨਾਉਂਸ ਕਰਤਾ ਕਿ ਇੰਨੀ ਤਰੀਕ ਨੂੰ ਮੁਆਵਜ਼ਾ ਜਿਹੜਾ ਉਹ ਦੇ ਦਿੱਤਾ ਜਾਊਗਾ ਜਿਹੜੀਆਂ ਫਸਲਾਂ ਖਰਾਬ ਹੋਈਆਂ ਨੇ, ਤੇ ਉਹਦੇ ਵਿੱਚ ਫੇਰ ਕਿਤੇ ਉਹ ਪਟਵਾਰੀਆਂ ਦੀ ਕਲਮ ਜਿਹੜੇ ਲੋੜਵੰਦ ਆ ਉਹ ਰਹਿ ਜਾਣ ਤੇ ਜਿਹੜੇ ਸੁੱਕੇ ਗੱਫੇ ਵੀ ਕਈ ਲਾ ਜਾਂਦੇ।
ਜੀ, ਨਹੀਂ, ਇਹਦੇ 'ਚ ਮੈਂ ਆਪ ਵੀ ਮੋਨੀਟਰਿੰਗ ਕਰ ਰਿਹਾ, ਡੀਸੀ ਸਾਹਿਬ ਵੀ ਮੋਨੀਟਰਿੰਗ ਕਰ ਰਹੇ ਆ, ਔਰ ਜਿਹੜੀ ਏ ਆਈ ਆ ਉਹਦੀ ਵੀ ਵਰਤੋਂ ਕੀਤੀ ਜਾ ਰਹੀ ਆ। ਜਿਹੜੇ ਜਿਹੜੇ ਮਕਾਨ ਉਹਨਾਂ ਦੀ ਵੀਡੀਓਗ੍ਰਾਫੀ ਹੋ ਰਹੀ ਬਕਾਇਦਾ, ਉਹਨਾਂ ਦੀ ਜੀਓ ਟੈਗਿੰਗ ਹੋ ਰਹੀ ਆ। ਇਸੇ ਤਰ੍ਹਾਂ ਫਸਲਾਂ ਦਾ ਵੀ ਜਿਹੜਾ ਵਾ ਉਹ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪਾਰਦਰਸ਼ਤਾ ਨਾਲ ਜਿਹੜਾ ਵਾ ਨਾ, ਜਿਹਦੀ ਖਰਾਬ ਹੋਈ ਉਹਨੂੰ ਹੀ ਖਰਾਬਾ ਮਿਲੇ, ਜਿਹਦਾ ਮਕਾਨ ਡਿੱਗਿਆ ਉਹਨੂੰ ਹੀ ਉਹਦੀ ਗ੍ਰਾਂਟ ਮਿਲੇ, ਕਿ ਘੱਟ ਤੋਂ ਘੱਟ ਜਿਹੜਾ ਵਾ ਉਹ ਇਹਦੇ 'ਚ ਜਿਹੜੀ ਆ ਹੇਰਾਫੇਰੀ ਦੀ ਗੁੰਜਾਇਸ਼ ਜਿਹੜੀ ਉਹ ਨਾ ਰਹੇ।
ਝੋਨੇ ਦੀ ਪਰਾਲੀ ਵਾਲਾ ਮੁੱਦਾ ਫੇਰ ਇਸ ਵਾਰ ਖੜਾ ਹੋ ਗਿਆ, ਸੁਪਰੀਮ ਕੋਰਟ ਦੇ ਬਹੁਤ ਸਖਤ ਆਰਡਰ ਆ ਗਏ ਨੇ। ਪੰਜਾਬ ਸਰਕਾਰ ਇੱਥੇ ਵਿੱਚ ਵਿਚਾਲੇ ਕੋਈ ਪੈਚ ਬਣਾਏਗੀ ਸਰਕਾਰ ਦੇ ਵਿਭਾਗ ਦੇ ਤੇ ਕਿਸਾਨਾਂ ਦੇ ਕਿ ਇਹ ਜਿਹੜਾ ਕੋਈ ਮਸਲਾ ਗੰਭੀਰ ਨਾ ਹੋਵੇ, ਜਿਹੜੀ ਪਹਿਲਾਂ ਹੀ ਗੁਰਬਤ ਦੀ ਮਾਰੀ ਕਿਸਾਨੀ ਆ ਉਹ ਮੁੜ ਕੇ ਅਦਾਲਤਾਂ ਦੇ ਜਾਂ ਵਿਭਾਗਾਂ ਦੇ ਮਸਲਿਆਂ ਦੇ ਮੁਕੱਦਮਿਆਂ ਦੇ ਰਾਹ ਨਾ ਪਵੇ?
ਇਹਦੇ 'ਚ ਜੀ ਵੇਖੋ, ਕੋਈ ਵਿੱਚ ਦਾ ਰਾਹ ਜਿਹੜਾ ਵਾ ਉਹ ਕੱਢਣਾ ਚਾਹੀਦਾ ਵਾ। ਪਿੱਛੇ ਜਿਹੜੀਆਂ ਸਾਡੀਆਂ ਸ਼ੂਗਰ ਮਿੱਲਾਂ ਸੀਗੀਆਂ, ਉਹਨਾਂ ਵੀ ਕਿਹਾ ਕਿ ਕਾਫੀ ਹੱਦ ਤੱਕ ਜਿਹੜਾ ਵਾ ਜ਼ਿਲ੍ਹੇ ਗੁਰਦਾਸਪੁਰ ਦਾ ਜਿਹੜਾ ਵਾ ਉਹ ਅਸੀਂ ਵੇਸਟ ਜਿਹੜੀ ਉਹ ਲੈ ਸਕਦੇ ਹਾਂ, ਪਰ ਅਜੇ ਵੀ ਜਿਹੜਾ ਸ਼ੂਗਰ ਮਿੱਲਾਂ ਦੀ ਪੂਰੀ ਕਪੈਸਿਟੀ ਅਜੇ ਕੰਮ ਚੱਲ ਰਿਹਾ। ਜਿੱਦਣ ਉਹ ਪੂਰੀ ਕਪੈਸਿਟੀ 'ਚ ਆ ਗਈਆਂ, ਸਾਡੇ ਜ਼ਿਲ੍ਹੇ ਦਾ ਤੇ ਬਹੁਤ ਹੱਦ ਤੱਕ ਮਸਲਾ ਹੱਲ ਹੋ ਜਾਏਗਾ। ਪਰ ਬਾਕੀ ਵੀ ਚਾਹੀਦਾ ਕਿ ਇਹਦਾ ਆਲਟਰਨੇਟਿਵ ਜਿਹੜਾ ਨਾ ਤਿਆਰ ਹੋਣਾ ਚਾਹੀਦਾ ਵਾ। ਪ੍ਰਾਈਵੇਟ ਜਿੱਦਾਂ ਇੰਡਸਟਰੀ ਆ, ਉਹਨਾਂ ਦੀ ਇਹ ਰਾਅ ਮਟੀਰੀਅਲ ਹੋ ਸਕਦਾ ਵਾ, ਉਹ ਟਾਈ ਅਪ ਕਰਕੇ ਕੋਈ ਸਿਸਟਮ ਬਣਨਾ ਚਾਹੀਦਾ, ਕਿਉਂਕਿ ਵੇਖੋ ਜੇ ਅਸੀਂ ਕਿਸਾਨਾਂ ਤੇ ਪਾ ਦਈਏ ਤੇ ਕਿਸਾਨਾਂ ਕੋਲ ਤੇ ਅੱਗੇ ਹੀ ਮਸਾਂ ਹੀ ਗੁਜ਼ਾਰਾ ਹੋ ਰਿਹਾ, ਬ੍ਰੇਕ ਈਵਨ ਤੇ ਕੰਮ ਕਰ ਰਹੇ ਆ, ਤੇ ਜੇ ਇਹ ਵੀ ਕਿਸਾਨਾਂ ਤੇ ਪਾ ਦਈਏ ਤੇ ਫਿਰ ਜਿਹੜਾ ਵਾ ਉਹ ਸਹੀ ਨਹੀਂਗਾ। ਇਹ ਤੇ ਚਾਹੀਦਾ ਕਿ ਇੰਡਸਟਰੀ ਵਾਲਿਆਂ ਨਾਲ ਗੱਲ ਕਰਕੇ ਕਿ ਉਹ ਕਿਸਾਨ ਦੇ ਖੇਤ ਚੋਂ ਹੀ ਲੈ ਜਾਣ ਔਰ ਸਗੋਂ ਕਿਸਾਨ ਨੂੰ ਉਹਦੀ ਆਮਦਨ ਮਿਲੇ, ਕਿਉਂਕਿ ਜਿਹੜਾ ਰਾਅ ਪ੍ਰੋਡਕਟ ਆ ਉਹਦੀ ਕੋਸਟ ਤੇ ਮਿਲਣੀ ਮਿਲਣੀ ਆ। ਸੋ ਇਹਦਾ ਕੋਈ ਢੰਗ ਤਰੀਕਾ ਇਸ ਤਰ੍ਹਾਂ ਦਾ ਬਣਨਾ ਚਾਹੀਦਾ।
ਕਿਸਾਨਾਂ ਦਾ ਇੱਕ ਖਦਸ਼ਾ ਉਹ ਸੱਚਾ ਵੀ ਆ ਕਿ ਅਸੀਂ ਇਹ ਜਿਹੜੀ ਹੈਗੀ ਆ ਪਰਾਲੀ ਆ ਇਹਨੂੰ ਰੱਖੀਏ ਕਿੱਥੇ, ਇਹਦਾ ਚੁੱਕਣ ਦਾ ਖਰਚਾ ਕੌਣ ਦੇਵੇ, ਸਾਡੇ ਕੋਲ ਕੋਈ ਸਰਪਲਸ ਥਾਂ ਨਹੀਂ ਆ, ਅਸੀਂ ਕਣਕ ਬੀਜਣੀ ਆ, ਔਰ ਉਹ ਜਿਹੜੀਆਂ ਬੇਲਰ ਹੁੰਦੀਆਂ ਨੇ, ਬੇਲਜ਼ ਹੁੰਦੀਆਂ ਨੇ, ਉਹ ਕੋਈ ਚੱਕਦਾ ਨਹੀਂ ਆ ਮੁੜ ਕੇ, ਉਹਨਾਂ ਦੇ ਖੇਤਾਂ 'ਚ ਹੀ ਪਈਆਂ ਰਹੀਆਂ ਜਾਂਦੀਆਂ।
ਹੂੰ ਬਿਲਕੁਲ।
ਪ੍ਰਸ਼ਾਸਨ ਜ਼ਿਲ੍ਹੇ ਤੌਰ ਦੇ ਉੱਤੇ ਕੋਈ ਇਹੋ ਜਿਹਾ ਪ੍ਰਬੰਧ ਕਰੂਗਾ ਕਿ ਕਿਸਾਨਾਂ ਦਾ ਇਹ ਜਿਹੜੀ ਇੱਕ ਮੁਸ਼ਕਲ ਆ ਕਿ ਉਹਨਾਂ ਦੇ ਖੇਤਾਂ ਵਿੱਚੋਂ ਪਰਾਲੀ ਚੱਕੀ ਨਹੀਂ ਜਾਂਦੀ ਜਿਹੜੀ ਬੇਲਰਾਂ ਨੇ ਇਕੱਠੀ ਕੀਤੀ ਹੁੰਦੀ?
ਬਿਲਕੁਲ ਤੁਹਾਡੀ ਗੱਲ ਠੀਕ ਆ ਕਿ ਸਗੋਂ
ਔਰ ਡੀਸੀ ਸਾਹਿਬ ਦੀ ਇੱਕ ਮੈਂ ਮੀਟਿੰਗ 'ਚ ਗਿਆ ਸੀਗਾ ਅ, ਕਿਸਾਨਾਂ ਦੇ ਨਾਲ, ਉੱਥੇ ਲੋਕਾਂ ਨੇ ਇਹ ਮੁੱਦਾ ਮੁੱਖ ਤੌਰ ਤੇ ਰੱਖਿਆ ਸੀ।
ਇਹ ਗੱਲ ਤੁਹਾਡੀ ਠੀਕ ਆ ਕਿ ਪਿਛਲੇ ਜਦੋਂ ਪਿਛਲੇ ਤੋਂ ਪਿਛਲੇ ਸਾਲ ਇਹ ਕੰਮ ਸ਼ੁਰੂ ਹੋਇਆ ਤੇ ਬਹੁਤ ਵਧੀਆ ਰਿਸਪੌਂਸ ਮਿਲਿਆ, ਪਰ ਬਾਅਦ ਵਿੱਚ ਜਦੋਂ ਲਿਫਟਿੰਗ ਉਹਦੀ ਨਹੀਂ ਹੋ ਸਕੀ ਜਿੰਨੀ ਹੋਣੀ ਚਾਹੀਦੀ, ਫਿਰ ਉਹ ਹੌਲੀ ਹੌਲੀ ਜਿਹੜਾ ਰਿਸਪੌਂਸ ਉਹ ਘਟਣਾ ਸ਼ੁਰੂ ਹੋ ਗਿਆ।
ਕਣਕਾਂ ਲੇਟ ਹੋ ਗਈਆਂ।
ਸੋ ਇਹ ਵੀ ਗੱਲ ਮੈਂ ਸਰਕਾਰ ਤੱਕ ਜ਼ਰੂਰ ਪਹੁੰਚਾਵਾਂਗਾ ਕਿ ਜਿਹੜੇ ਕਿਸਾਨ ਕੋਆਪਰੇਟ ਕਰ ਰਹੇ ਆ, ਬੇਲਰ ਵਰਤ ਕੇ ਉਹਦੀਆਂ ਗੱਠਾਂ ਬਣਾ ਰਹੇ ਆ, ਉਹਨਾਂ ਦਾ ਕੋਈ ਨਾ ਕੋਈ ਜਿਹੜੀ ਲਿਫਟਿੰਗ ਆ ਉਹ ਪ੍ਰੋਪਰ ਕੋਈ ਏਜੰਸੀ ਨੂੰ ਜਾਂ ਜ਼ਿਲ੍ਹੇ ਵਾਈਜ਼ ਆਪਾਂ ਕੋਈ ਕੋਈ ਵੇ ਆਊਟ ਜਿਹੜਾ ਇਹਦਾ ਨਿਕਲਣਾ ਚਾਹੀਦਾ ਵਾ, ਤਾਂ ਕਿ ਕਿਸਾਨਾਂ ਨੂੰ ਜਿਹੜੀ ਆ ਕੋਈ ਮੁਸ਼ੱਕਤ ਨਾ ਹੋਵੇ।